ਅੱਜ ਕੱਲ੍ਹ ਸ਼ਹਿਰ ਦੇ ਵਿੱਚ ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਉਹਨਾਂ ਨੂੰ ਨਾ ਤਾਂ ਰੱਬ ਦਾ ਡਰ ਹੈ ਤੇ ਨਾ ਹੀ ਪੁਲਿਸ ਦਾ, ਕਿਉਂਕਿ ਥਾਣਾ ਫੋਕਲ ਪੁਆਇੰਟ ਤਹਿਤ ਆਉਂਦੀ ਚੌਂਕੀ ਢੰਡਾਰੀ ਕਲਾਂ ਦੇ ਗੁਆਂਢ ਦੇ ਵਿੱਚ ਬਣੇ ਸ਼ਿਵ ਸ਼ਕਤੀ ਮੰਦਿਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਚੋਰਾਂ ਨੇ ਇੱਕ ਦੋ ਵਾਰ ਨਹੀਂ, ਤੀਜੀ ਵਾਰ ਮੰਦਿਰ ਨੂੰ ਨਿਸ਼ਾਨਾ ਬਣਾਇਆ ਏ, ਜਿੱਥੇ ਕਿ ਉਹਨਾਂ ਨੇ ਜਿੰਦੇ ਤੋੜ ਕੇ ਅੰਦਰ ਉਹ ਦਾਖਲ ਹੋਏ ਤੇ ਚੋਰਾਂ ਨੇ ਗੱਲੇ ਦੇ ਵਿੱਚੋਂ ਹਜ਼ਾਰਾਂ ਰੁਪਏ ਅਤੇ ਮੰਦਿਰ ਦਾ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ, ਜਦ ਕਿ ਗੁਆਂਢ ਦੇ ਵਿੱਚ ਬੈਠੀ ਪੁਲਿਸ ਨੂੰ ਕੋਈ ਵੀ ਭਿਣਕ ਨਹੀਂ ਲੱਗੀ। ਘਟਨਾ ਦਾ ਪਤਾ ਉਸ ਸਮੇਂ ਲੱਗਾ ਜਦੋਂ ਸਵੇਰੇ ਪੁਜਾਰੀ ਮੰਦਿਰ ਪੁੱਜਾ ਤੇ ਉਸਨੇ ਤੁਰੰਤ ਗੁਆਂਢ ਦੇ ਵਿੱਚ ਪੁਲਿਸ ਚੌਂਕੀ ਢੰਡਾਰੀ ਦੇ ਕੋਲ ਜਾ ਕੇ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਆ। ਜਾਣਕਾਰੀ ਦਿੰਦੇ ਹੋਏ ਪੁਜਾਰੀ ਸੁਧੀਰ ਕੁਮਾਰ ਤ੍ਰਿਪਾਠੀ, ਨਰਸਿੰਘ ਤਿਵਾੜੀ ਨੇ ਅਤੇ ਰਜਨੀਸ਼ ਨੇ ਦੱਸਿਆ ਕਿ ਚੌਂਕੀ ਢੰਡਾਰੀ ਕਲਾਂ ਤੋਂ ਸਿਰਫ 100 ਗਜ ਦੀ ਦੂਰੀ ਤੇ ਸ਼ਿਵ ਸ਼ਕਤੀ ਮੰਦਿਰ ਮੌਜੂਦ ਆ ਤੇ ਉਸ ਮੰਦਿਰ ਦੇ ਵਿੱਚ ਉਹ ਸੇਵਾ ਕਰਦੇ ਆ। ਜਦੋਂ ਸਵੇਰੇ ਉਹ 6 ਵਜੇ ਮੰਦਿਰ ਦੇ ਵਿੱਚ ਪੁੱਜੇ ਤਾਂ ਉਹਨਾਂ ਨੇ ਦੇਖਿਆ ਕਿ ਮੇਨ ਗੇਟ ਦੇ ਜਿੰਦੇ ਟੁੱਟੇ ਪਏ ਆ ਤੇ ਖਿੜਕੀਆਂ ਦੀਆਂ ਜਾਲੀਆਂ ਵੀ ਟੁੱਟੀਆਂ ਹੋਈਆਂ ਨੇ। ਕੰਧ ਤੇ ਲਗਾਏ ਹੋਏ ਸੇਫਟੀ ਕੱਚ ਦੇ ਜਿਹੜੇ ਟੁਕੜੇ ਸੀਗੇ, ਉਹ ਵੀ ਟੁੱਟੇ ਹੋਏ ਆ ਤੇ ਚੋਰਾਂ ਨੇ ਗੋਲਕ ਤੋੜ ਕੇ ਉਸ ਦੇ ਵਿੱਚੋਂ ਕੈਸ਼ ਚੋਰੀ ਕਰ ਲਿਆ। ਇਸ ਦੇ ਨਾਲ ਹੀ ਮੰਦਿਰ ਦਾ ਸਮਾਨ, ਤਾਂਬੇ ਦਾ ਲੋਟਾ, ਚਾਂਦੀ ਦੇ ਕੁਝ ਗਹਿਣੇ, ਤਾਂਬੇ ਦਾ ਨਾਗ ਦੇਵਤਾ, ਪਿੱਤਲ ਦਾ ਘੰਟਾ ਤੇ ਐਪਲੀਫਾਇਰ ਅਤੇ ਹੋਰ ਸਮਾਨ ਵੀ ਚੋਰੀ ਕਰ ਲਿਆ ਹੈ।